ਸਤਿ ਸ਼੍ਰੀ ਅਕਾਲ ਦੋਸਤੋ, ਅੱਗ ਵਾਂਗੂ ਇਹ ਖਬਰ ਫੈਲਾ ਦਿਓ। ਇੱਕ ਪੁੱਤ, ਇੱਕ ਮਾਂ ਦਾ ਪੁੱਤ ਤੇ ਇੱਕ ਭੈਣ ਦਾ ਭਾਈ ਜੋ ਕਿ ਚਿੱਟੇ ਦੀ ਓਵਰਡੋਜ਼ ਨਾਲ ਮਰ ਗਿਆ ਤੇ ਉਸ ਦੀ ਲਾਸ਼ ਸੜਕ 'ਤੇ ਰੱਖ ਕੇ ਪ੍ਰਦਰਸ਼ਨ ਕਰ ਰਹੇ ਅ, ਮਾਂ ਪਿਓ ਤੇ ਰਿਸ਼ਤੇਦਾਰਾਂ ਤੇ ਪੰਜਾਬ ਪੁਲਿਸ ਨੇ ਲਾਠੀਚਾਰਜ ਕੀਤਾ ਤੇ ਉਹਨਾਂ ਨੂੰ ਜ਼ਖਮੀ ਕਰਤਾ, ਉਹਨਾਂ ਦੇ ਸਿਰ ਪਾੜ ਦਿੱਤੇ, ਮੋਟਰਸਾਈਕਲਾਂ ਦੇ ਵਿੱਚੋਂ ਤੇਲ ਕੱਢ ਲਿਆ, ਮੋਟਰਸਾਈਕਲਾਂ ਦੀਆਂ ਟੈਂਕੀਆਂ ਤੋੜ ਦਿੱਤੀਆਂ ਤੇ ਮੋਟਰਸਾਈਕਲਾਂ ਦੇ ਟਾਇਰ ਪਾੜ ਦਿੱਤੇ। ਟੈਂਟ ਦਾ ਜੋ ਸਮਾਨ ਇਕੱਠਾ ਕੀਤਾ ਗਿਆ ਸੀ, ਉਹ ਵੀ ਚੱਕ ਕੇ ਲੈ ਗਏ। ਭਗਵੰਤ ਮਾਨ ਦੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਕਿਹਾ ਸੀ ਕਿ ਨਸ਼ਾ ਬੰਦ ਕਰ ਦੇਵਾਂਗੇ, ਜਿਹੜੇ ਅ, ਜ਼ਿਲ੍ਹੇ ਦੇ ਵਿੱਚ ਚਿੱਟੇ ਦੀ ਓਵਰਡੋਜ਼ ਨਾਲ ਜਾਂ ਕਿਸੇ ਨਸ਼ੇ ਨਾਲ ਮੌਤ ਹੋਊਗੀ ਤਾਂ ਉੱਥੋਂ ਦਾ ਐਸਐਚਓ ਤੁਰੰਤ ਸਸਪੈਂਡ ਕੀਤਾ ਜਾਊਗਾ, ਪਰ ਇਦਾਂ ਦਾ ਕੁਝ ਵੀ ਨਹੀਂ ਹੋਇਆ ਤੇ ਪ੍ਰਦਰਸ਼ਨ ਕਰ ਰਹੇ ਲੋਕਾਂ ਤੇ ਲਾਠੀਚਾਰਜ ਕੀਤਾ। ਕਿੰਨੇ ਹੀ ਲੋਕਾਂ ਦੇ ਮੋਬਾਈਲ ਵੀ ਪੁਲਿਸ ਨੇ ਖੋਏ ਨੇ ਤਾਂ ਕਿ ਜੋ ਇਹ ਖਬਰ ਹੈ ਇਹ ਸੋਸ਼ਲ ਮੀਡੀਆ ਤੇ ਅਪਡੇਟ ਨਾ ਹੋ ਸਕੇ। ਤੁਸੀਂ ਦੇਖੋ ਪੂਰੀ ਰਿਪੋਰਟ। ਬਾਈ, ਕੱਲ ਚਿੱਟੇ ਨਾਲ ਨੌਜਵਾਨ ਮੁੰਡੇ ਦੀ ਲਾਸ਼ ਅ, ਮੌਤ ਹੋਈ ਹੈ, ਤੁਸੀਂ ਧਰਨਾ ਲਗਾਇਆ ਸੀ ਉੱਥੇ, ਕੀ ਬਣਿਆ ਉਹਦਾ?
ਹੂੰ ਬਈ ਬਣਨਾ ਕੀ ਹੈ, ਕੱਲ ਸਾਨੂੰ ਸੱਤ ਵਜੇ ਸ਼ਾਮ ਨੂੰ ਕੁੱਟਿਆ, ਪੂਰਾ ਜੱਜ ਕੇ ਧਰ ਕੇ ਕੁੱਟਿਆ ਸ਼ਾਂਤਮਈ ਪ੍ਰਦਰਸ਼ਨ ਕਰਦਿਆਂ ਨੂੰ। ਅੱਜ ਫਿਰ ਤੂੰ ਦੇਖ ਸਕਦਾ ਸਾਹਮਣੇ ਕਿਵੇਂ ਪਾਲ ਬਣਾਈ ਖੜੇ ਨੇ। ਆਹ ਹਸਪਤਾਲ ਇੱਧਰ ਦਿਖਾ ਦੇ ਸਾਰਾ, ਇਹ ਸਰਕਾਰੀ ਹਸਪਤਾਲ ਹੈ। ਇੱਥੇ ਕੋਈ ਟਰੱਕ ਵਾਲਾ ਨਹੀਂ ਹੈਗਾ, ਇੱਥੇ ਕੋਈ ਗੱਡੀ ਨਹੀਂ ਹੈਗੀ, ਇੱਥੇ ਅਸੀਂ ਕਿਸੇ ਨੂੰ ਤੰਗ ਨਹੀਂ ਕਰ ਰਹੇ। ਚਲੋ ਇਹਨਾਂ ਦੀ ਡਿਊਟੀ ਆ ਇਹ ਕਰਨ। ਸਾਡੀ ਹੁਣ ਮੰਗ ਹੈ ਵੀ ਐਸਐਚਓ ਸਸਪੈਂਡ ਕਰਨ, ਨਹੀਂ ਇਹ ਸੰਘਰਸ਼ ਅਸੀਂ ਤਿੱਖਾ ਕਰਾਂਗੇ। ਪਰਿਵਾਰ ਦੀ ਜਿੱਥੇ ਸਹਿਮਤੀ ਹੁੰਦੀ ਆ ਉਹ ਮੰਨੇ, ਨਾ ਮੰਨੇ ਪਰਿਵਾਰ ਦੀ ਮਰਜ਼ੀ ਹੈ। ਗੱਲ ਕਰ ਜਿਹੜਾ ਸਾਡੇ ਤੇ ਜ਼ੁਲਮ ਹੋਇਆ ਉਹ ਤਾਂ ਮੈਂ ਸੰਘਰਸ਼ ਅੱਗੇ ਵਿੱਢੂੰਗਾ ਵਿੱਢੂੰਗਾ। ਆ
ਲਾਠੀ ਚਾਰਜ ਹੋਇਆ ਉੱਥੇ, ਕਿੰਨਾ ਕੁ ਨੁਕਸਾਨ ਹੋਇਆ, ਕਿੰਨਿਆਂ ਕੁ ਦੇ?
ਲਾਠੀ ਚਾਰਜ ਬਾਈ ਸਾਡੇ ਟਰੈਕਟਰਾਂ ਦੇ ਟਾਇਰ ਪਾੜ ਤੇ, ਮੋਟਰਸਾਈਕਲ ਦੇ ਟਾਇਰ ਪਾੜ ਤੇ, ਗੁੰਡਿਆਂ ਵਾਂਗੂ ਇਹਨਾਂ ਨੇ ਇੱਟਾਂ ਭਰਾਈਆਂ ਉੱਥੇ ਹਨਾ। ਚਾਰ ਸਾਡੇ ਫੋਨ ਇਹਨਾਂ ਕੋਲੇ। ਸਾਡੀ ਕਿੱਡੀ ਕੁ ਮੰਗ ਹੈ, ਜਿਹੜੇ ਪੰਜ ਬੰਦੇ ਚਿੱਟਾ ਵੇਚਦੇ ਨੇ ਉਹਨਾਂ ਦੇ ਪਰਚਾ ਪਾ ਦੇਣੇ, ਇਹ ਪਰਿਵਾਰ ਦੀ ਮੰਗ ਹੈ, ਹੋਰ ਨਾ ਮੁੰਡੇ ਮਰਨ ਹਨਾ। ਇਹਨੂੰ ਜਿਹੜਾ ਮੁਆਵਜ਼ਾ ਉਹ ਦੇ ਦੇਣਾ ਤੇ ਇੱਕ ਪ੍ਰਾਈਵੇਟ ਨੌਕਰੀ, ਕਿਉਂ ਕੱਲਾ ਮੁੰਡਾ ਰਹਿ ਗਿਆ, ਮਾਂ ਪਿਓ ਹੁਣ ਬਿਰਧਾ, ਲੱਕ ਟੁੱਟ ਗਿਆ, ਕੁੜੀ ਕੁਮਾਰੀ ਵਿਆਹੁਣ ਵਾਲੀ, ਉਹਦੇ ਵੀ ਸੱਟ ਮਾਰੀ ਚੱਕ ਕੇ ਬੂਟਾ ਸਿੰਘ ਐਸ ਐਚ ਉਹਨੇ ਡੀਐਸਪੀ ਨੇ ਐ ਚੱਕ ਕੇ। ਆਹੀ ਮੰਗ ਹੈ। ਹੁਣ ਇੱਥੇ ਬੈਠੇ ਆ ਸਵੇਰ ਦੇ, ਹੁਣ ਕੱਲ ਨੂੰ ਸੰਘਰਸ਼ ਹੋਰ ਤੇ। ਅੱਜ ਤਾਂ ਚਲੋ ਆਏ ਸੀ ਲੋਕਾਂ ਨੂੰ ਡਰ ਗਏ ਲੋਕ, ਬਾਕੀ ਲੋਕਾਂ ਨੂੰ ਪਤਾ ਨਹੀਂ ਫੋਨ ਮੇਰਾ ਖੋਲਿਆ, ਹੁਣ ਹੋਰ ਆਵਾਜ਼ ਆਊ ਕੱਲ ਨੂੰ ਭਾਈ ਬਿਠਾ ਜੇ ਪਰਿਵਾਰ ਖੜਾ ਰਹੂਗਾ।
ਪ੍ਰਸ਼ਾਸਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਸਮਝੌਤੇ ਬਾਰੇ?
ਪ੍ਰਫਾ ਪ੍ਰਸ਼ਾਸਨ ਨਾਲ ਯਾਰ ਗੱਲਬਾਤ ਹੁੰਦੀ ਆ, ਪੰਚਾਇਤ ਆਈ ਹੋਈ ਆ, ਪੰਚਾਇਤ ਗੱਲ ਕਰਦੀ ਆ, ਉਹ ਪੰਜਾਹ ਹਜ਼ਾਰ ਕਹਿ ਦਿੰਦੇ ਨੇ, ਪੰਜਾਹ ਹਜ਼ਾਰ ਦੇ ਦਾਂਗੇ ਅਸੀਂ ਆਪਦੇ ਕੋਲੋਂ, ਨੌਕਰੀ ਦੇ ਦਾਂਗੇ, ਪਰਚਾ ਪਾ ਦਿੰਨੇ ਆ। ਹੁਣ ਯਾਰ ਪੰਜਾਹ ਹਜ਼ਾਰ ਦੇ ਤਾਂ ਆਪਣੇ ਫੋਨ ਭੰਨ ਤੇ, ਮੋਟਰਸਾਈਕਲ ਭੰਨ ਤੇ, ਡਾਂਗਾਂ ਖਾਲੀਆਂ ਦਸ ਬਾਰਾਂ ਲੱਖ ਦੀਆਂ ਤਾਂ ਹਨਾ, ਮਾਈਆਂ ਦੇ ਸਿਰ ਪਾੜ ਗਏ, ਭੈਣਾਂ ਦੇ ਸਿਰ ਪਾੜ ਗਏ। ਵੀ ਇਹ ਮੁੰਡਾ ਮਰ ਗਿਆ, ਆਪਦਾ ਮਰਿਆ ਹੋਵੇ ਉਹ ਲੱਖ ਰੁਪਈਆ ਹੱਥੋਂ ਲੈ ਲੈਣ, ਲੱਖ ਰੁਪਈਆ ਤਾਂ ਅਸੀਂ ਇੰਨੇ ਬੰਦੇ ਬੈਠੇ ਆ, ਸੌ ਸੌ ਰੁਪਈਆ ਬਾਸ਼ ਪਾ ਕੇ ਅਸੀਂ ਦੇ ਦਾਂਗੇ। ਪਿੰਡ ਦੀ ਪੰਚਾਇਤ ਫਿਰਦੀ ਆ, ਪੰਚਾਇਤ ਪਾਏ ਦਸ ਦਸ ਹਜ਼ਾਰ ਰੁਪਈਆ ਦੇ ਦੇ ਬਾਸ਼ ਇਹਨੂੰ। ਕੱਲ ਨੂੰ ਹੋਰ ਮਾਰਨਗੇ ਫੇਰ ਕੀ ਕਰਾਂਗੇ?
ਭਗਵੰਤ ਮਾਨ ਨੇ ਦੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਕਿਹਾ ਸੀ ਅਸੀਂ ਨਸ਼ਾ ਬੰਦ ਕਰ ਦਾਂਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰਕਾਰ ਨੇ ਕਿਹਾ ਸੀ, ਭਗਵੰਤ ਮਾਨ ਨੇ, ਵੀ ਅਸੀਂ ਨਸ਼ਾ ਬੰਦ ਕਰ ਦਾਂਗੇ। ਗੱਲ ਕਰ, ਨਸ਼ਾ ਬੰਦ ਨਹੀਂ ਹੋਇਆ। ਭਗਵੰਤ ਮਾਨ ਨੇ ਕਿਹਾ ਸੀ ਜਿਹੜੇ ਥਾਣੇ 'ਚ ਮੌਤ ਹੋਈ ਚਿੱਟੇ ਨਾਲ, ਉੱਥੋਂ ਦਾ ਐਸਐਚਓ ਸਸਪੈਂਡ ਹੋਣਾ ਚਾਹੀਦਾ ਹੈ, ਤੇ ਇੱਥੋਂ ਦਾ ਐਸਐਚਓ ਕੱਲ ਦਾ ਕੁੱਟੀ ਜਾਂਦਾ, ਉਲਟਾ ਪੁੱਠਾ ਬੋਲੀ ਜਾਂਦਾ।
ਬਾਈ ਜੀ, ਤੁਹਾਡੇ ਬੇਟੇ ਦਾ ਜਿਹਦੀ ਡੈਥ ਹੋਈ ਆ, ਉਹਦਾ ਨਾਮ ਕੀ ਸੀ?
ਗੁਰਮੀਤ ਸਿੰਘ ਜੀ।
ਉਹ ਕਿੰਨੇ ਟਾਈਮ ਤੋਂ ਨਸ਼ੇ ਦਾ ਆਦੀ ਸੀ?
ਹੋ ਗਏ ਉਹਨੇ ਦੋ ਸਾਲ ਜੀ ਨੂੰ ਘੱਟੋ ਘੱਟ।
ਕੱਲ ਤੁਸੀਂ ਉਹਦੀ ਜੋ ਡੈੱਡ ਬੋਡੀ ਉੱਥੇ ਰੱਖ ਕੇ ਚੌਂਕ ਦੇ ਵਿੱਚ ਪ੍ਰਦਰਸ਼ਨ ਕੀਤਾ ਤੇ ਪੁਲਿਸ ਨੇ ਤੁਹਾਡੇ ਤੇ ਲਾਠੀ ਚਾਰਜ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਅਦ ਬਹੁਤ ਕੁੱਟੇ ਸਾਨੂੰ, ਪਸ਼ੂਆਂ ਵਾਂਗੂ ਕੁੱਟਿਆ ਉਹਨਾਂ ਨੇ। ਅਸੀਂ ਕੋਈ ਕੋਈ ਸ਼ਰਾਰਤ ਨਹੀਂ ਕਰੀ, ਕਿਸੇ ਨੇ ਕੁਛ ਨਹੀਂ ਬੋਲੇ, ਇਕੱਲਾ ਬਾਈ ਜੀ ਭਾ- ਭਾਸ਼ਣ ਦੇ ਗਏ ਨੇ ਆਪਦਾ ਬਸ, ਹੋਰ ਕੁਛ ਨਹੀਂ ਕਿਹਾ।
ਵੀ ਤੁਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਹੋ।
ਸ਼ਾਂਤਮਈ ਨਾਲ, ਸ਼ਾਂਤਮਈ ਨਾਲ।
ਤੁਸੀਂ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਇੱਕ ਤਾਂ ਨੌਕਰੀ ਦਿੱਤੀ ਜਾਵੇ, ਕੁਛ ਆਪਾਂ ਨੂੰ ਗੁੜੀਆ ਦਾ ਵਿਆਹ ਖਾਤਰ ਖਰਚਾ ਦਿੱਤਾ ਜਾਵੇ।
ਤੇ ਜੇ ਅ, ਜਿਹੜੇ ਮਤਲਬ ਕਿ ਉਹ ਮ- ਤੁਹਾਡੇ ਬੇਟੇ ਦੀ ਜੋ ਡੈਥ ਹੋਈ ਹੈ, ਉਹਦੇ ਕੋਈ ਦੋਸ਼ੀ ਨੇ, ਉਹਨਾਂ ਦੀ ਕੋਈ ਸਜ਼ਾ ਦੀ ਮੰਗ ਕਰਦੇ ਹੋ?
ਉਹ ਤਾਂ ਪਹਿਲੇ ਕਿ ਦੱਸਿਆ ਹੋਇਆ ਜੀ, ਲਿਖਤੀ ਰੂਪ ਚ ਦਿੱਤਾ ਹੋਇਆ ਉਹਨਾਂ ਨੂੰ, ਐਸਐਚਓ ਨੂੰ ਦਿੱਤਾ ਹੋਇਆ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਕੀ ਸਜ਼ਾ ਦੀ ਮੰਗ ਕਰਦੇ ਹੋ ਉਹਨਾਂ ਨੂੰ? ਕੀ ਮੰਗ ਕਰਦੇ ਹੋ ਜੀ?
ਉਹੀ ਮੰਗ ਕਰਦੇ ਵੀ ਉਹਨੂੰ ਸਜ਼ਾ ਦੇਣੀ ਚਾਹੀਦੀ ਹੈ ਜੀ।
ਕਿੰਨੇ ਬੰਦੇ ਨੇ ਜੀ ਉਹ?
ਉਹ ਮੇਰਾ ਖਿਆਲ ਪੰਜ ਹੋਣਗੇ ਜੀ।